Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਕੀਤੇ ਜਾਂਦੇ ਹਨ ਇਹ 3 ਦਿਨ ਅੱਖਾਂ ਦੇ ਫ੍ਰੀ ਮੈਡੀਕਲ ਚੈੱਕਅਪ ਅਤੇ ਆਪਰੇਸ਼ਨ। ਦਿਨ ਸੋਮਵਾਰ, ਬੁੱਧਵਾਰ ਅਤੇ ਸ਼ੁੱਕਰਵਾਰ, ਇਹ 3 ਦਿਨ ਜ਼ਿਲ੍ਹਾ ਤਰਨਤਾਰਨ ਦੇ ਸਿਵਲ ਹਸਪਤਾਲ ਵਿਖੇ ਕੀਤੇ ਜਾਂਦੇ ਨੇ ਫ੍ਰੀ ਮੈਡੀਕਲ ਚੈੱਕਅਪ ਅਤੇ ਅੱਖਾਂ ਦੇ ਆਪਰੇਸ਼ਨ, ਜਿੱਥੇ ਕਿ ਆਪਰੇਸ਼ਨ ਅੱਖਾਂ ਦੇ ਮਾਹਿਰ ਡਾਕਟਰ ਨਵਨੀਤ ਸਿੰਘ ਵੱਲੋਂ ਕੀਤੇ ਜਾਂਦੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਨਵਨੀਤ ਸਿੰਘ ਨੇ ਦੱਸਿਆ ਕਿ ਸਾਡੇ ਵੱਲੋਂ ਅੱਖਾਂ ਦੇ ਵਿੱਚ ਆਏ ਚਿੱਟੇ ਮੋਤੀਏ ਦੇ ਫ੍ਰੀ ਆਪਰੇਸ਼ਨ ਕੀਤੇ ਜਾਂਦੇ ਹਨ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਪ੍ਰਦੂਸ਼ਣ ਹੋਣ ਕਾਰਨ ਅੱਖਾਂ ਦੇ ਕਾਫੀ ਮਰੀਜ਼ ਪਾਏ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਹੋਰ ਕੀ ਕਹਿੰਦੇ ਨਜ਼ਰ ਆਏ ਡਾਕਟਰ ਨਵਨੀਤ ਸਿੰਘ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਿੰਘ ਜੀ।
ਡਾਕਟਰ ਸਾਹਿਬ, ਇੱਕ
ਆਪਰੇਸ਼ਨ ਜਿਹੜੇ ਹੈ ਜੀ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ, 3 ਦਿਨ ਰੱਖੇ ਆਪਰੇਸ਼ਨ ਦੇ ਅਸੀਂ। ਪੇਸ਼ੈਂਟ ਜ਼ਿਆਦਾਤਰ ਦੇਖੋ ਚਿੱਟੇ ਮੋਤੀਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ। ਚਿੱਟਾ ਮੋਤੀਆ, ਕਾਲਾ ਮੋਤੀਆ, ਚਿੱਟੇ ਮੋਤੀਏ ਦੇ ਆਪਰੇਸ਼ਨ ਹੁੰਦੇ ਇੱਥੇ ਹਸਪੀਟਲ 'ਚ, ਸਾਰੇ ਫ੍ਰੀ ਹੁੰਦੇ ਆ ਬਿਲਕੁਲ। ਜਿਹਨਾਂ ਕੋਲ ਆਯੁਸ਼ਮਾਨ ਕਾਰਡ ਹੈ, ਉਹਨਾਂ ਦਾ ਆਯੁਸ਼ਮਾਨ ਦੇ ਕਾਰਡ ਦੇ ਵਿੱਚ ਹੋ ਜਾਂਦੇ ਆ। ਜੇ ਨਹੀਂ ਕਿਸੇ ਕੋਲ ਹੈਗਾ ਤਾਂ ਸਾਡੇ ਅੰਦਰ ਵੀ ਸੁਵਿਧਾ ਹੈਗੀ, ਕਾਰਡ ਬਣਵਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਤੇ ਉਹ ਕਾਰਡ ਬਣਵਾ ਲੈਂਦੇ ਆ ਤੇ ਉਹਦੇ ਤੇ ਆਪਰੇਸ਼ਨ ਹੋ ਜਾਂਦੇ ਆ ਜੀ। ਬਿਲਕੁਲ, ਬਹੁਤ ਜ਼ਿਆਦਾ ਅਸਰ ਪੈਂਦਾ ਤੇ ਕਾਫੀ ਪੇਸ਼ੈਂਟਸ ਵੀ ਕਾਫੀ ਵੱਧ ਗਏ ਹੁਣ ਇਹਦੇ ਚੈਸਟ ਐਂਡ ਟੀਬੀ ਦੇ ਤੇ ਜਿੱਦਾਂ ਪੇਸ਼ੈਂਟ ਵਧਣੇ ਹੀ ਹੈ, ਅੱਖਾਂ ਦੇ ਪੇਸ਼ੈਂਟ ਬਹੁਤ ਜ਼ਿਆਦਾ ਵੱਧ ਗਏ ਹੈ। ਜੋ ਕੈਮੀਕਲ ਪ੍ਰਦੂਸ਼ਣ, ਪੋਲਿਊਸ਼ਨ ਹੈਗਾ ਐਨਵਾਇਰਮੈਂਟ ਦੇ ਵਿੱਚ, ਉਹਦੇ ਨਾਲ ਜਿਹੜਾ ਬਰਨਿੰਗ ਸੈਂਸੇਸ਼ਨ, ਖਾਰਿਸ਼ ਹੋਣਾ, ਜਲਨ ਹੋਣਾ, ਅੱਖਾਂ 'ਚ ਲਾਲੀ, ਇਹ ਕਾਫੀ ਜ਼ਿਆਦਾ ਪ੍ਰੋਬਲਮ ਆ ਗਈ ਹੈ ਬੱਚਿਆਂ ਦੇ ਵਿੱਚ ਵੀ ਤੇ ਵੱਡਿਆਂ ਦੇ ਵਿੱਚ ਵੀ।
ਕਿਸ ਤਰ੍ਹਾਂ ਦੀ
ਅਪੀਲ ਦੇਖੋ ਆਹੀ ਹੈ ਕਿ ਜਾਗਰੂਕ ਨਾਗਰਿਕ ਨਾਗਰਿਕ ਬਣੋ। ਪਟਾਕੇ ਜਿਹੜੇ ਆ, ਉਹਨਾਂ ਦੇ ਕਰਕੇ ਕਾਫੀ ਪੋਲਿਊਸ਼ਨ ਹੋਇਆ। ਘੱਟ ਤੋਂ ਘੱਟ ਆਪਣਾ ਜਿਹੜਾ ਐਨਵਾਇਰਮੈਂਟ ਹੈ, ਇਹਨੂੰ ਬਚਾ ਕੇ ਰੱਖੀਏ, ਪੋਲਿਊਸ਼ਨ ਘੱਟ ਕਰੀਏ, ਪਰਾਲੀ ਘੱਟ ਸਾੜੀਏ ਤੇ ਪਟਾਕੇ ਜਿੰਨੇ ਹੋ ਸਕਣ ਘੱਟ ਚਲਾਈਏ। ਅਪੀਲ ਆਹੀ ਹੈ ਕਿ ਪੋਲਿਊਸ਼ਨ ਦਾ ਜਿਹੜਾ ਬਚਾਅ ਕੀਤਾ ਜਾਵੇ, ਕਿਉਂਕਿ ਸਾਡਾ ਐਨਵਾਇਰਮੈਂਟ ਹੈ, ਅਸੀਂ ਬਚਾ ਕੇ ਰੱਖਣਾ। ਆਉਣ ਵਾਲੀ ਜਨਰੇਸ਼ਨ ਲਈ ਬਹੁਤ ਮੁਸ਼ਕਿਲ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਹੁਣ ਨਵੰਬਰ ਮਹੀਨਾ ਸ਼ੁਰੂ ਹੋ ਗਿਆ ਵਾ ਤੇ ਧੁੰਦ ਨਹੀਂ ਹੈ, ਜਿੰਨਾ ਸਾਰਾ ਵਾਤਾਵਰਣ 'ਚ ਪੋਲਿਊਸ਼ਨ ਹੈ, ਸਾਰੀ ਸਮੋਗ ਹੈ ਜਿਹੜੀ ਹੈ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਦੇਖੋ ਹਰ ਹਰ ਉਮਰ ਦੇ, ਇਹਦੇ ਵਿੱਚ ਕੋਈ ਉਮਰ ਦਾ ਉਹ ਨਹੀਂ ਹੈਗਾ, ਕਿਉਂਕਿ ਪੋਲਿਊਸ਼ਨ ਜਿਹੜਾ ਉਹਨੇ ਸਾਰਿਆਂ ਨੂੰ ਇਫੈਕਟ ਕਰਨਾ ਵਾ। ਤੇ ਬਜ਼ੁਰਗ ਚਲੋ ਜਿਹੜੇ ਹੁੰਦੇ 60 ਸਾਲ ਤੋਂ ਉੱਪਰ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਨਵੇਂ ਜਨਮੇ ਬੱਚੇ ਜਿਹੜੇ ਆ, ਉਹਨਾਂ ਨੂੰ ਵੀ ਜ਼ਿਆਦਾ ਪ੍ਰੋਬਲਮ ਹੈ ਤੇ ਪੋਲਿਊਸ਼ਨ ਕਰਕੇ ਜ਼ਿਆਦਾ ਹੋ ਰਿਹਾ ਜੀ।
ਡਾਕਟਰ ਸਾਹਿਬ।
ਇਹ ਪਹਿਲੇ ਹੀ ਲਿਸਟ ਬਣੀ ਹੁੰਦੀ ਹੈ ਜੀ ਤੇ ਪੰਜ ਛੇ ਆਪਰੇਸ਼ਨ ਜਿੰਨੇ ਹੁੰਦੇ ਆ, ਵੱਧ ਤੋਂ ਵੱਧ 8 ਵੀ ਹੋ ਜਾਂਦੇ ਆ, 9 ਵੀ ਹੋ ਜਾਂਦੇ।